ਅੱਛਾ।
ਉਸੇ ਵੇਲੇ ਆ ਗਏ।
ਕੀ ਨਾਮ ਹੈਗਾ?
ਕਿਹਦਾ?
ਕਿੰਨਾ ਦੀ ਡੈਥ ਹੋਈ ਹੈਗੀ?
ਰਣਜੀਤ ਕੌਰ। ਰਣਜੀਤ।
ਅੱਛਾ, ਤੁਹਾਨੂੰ ਕਿੰਨੇ ਵਜੇ ਦੇ ਕਰੀਬ ਪਤਾ ਲੱਗਦਾ ਹੈਗਾ?
ਮੈਨੂੰ ਅੰਜਲੀ ਫੋਨ ਆਇਆ।
ਘਰ 'ਚ ਕੌਣ ਕੌਣ ਹੈਗੇ?
ਇੱਥੇ ਸਿਰਫ ਮਾਮੀ ਜੀ ਤੋਂ ਮੇਰੀ ਭੈਣ ਪ੍ਰੀਤੀ ਮਾਮਾ ਜੀ ਬਸ।
ਜੀ। ਹੋਰ ਵੀ ਰਹਿੰਦੇ ਘਰ 'ਚ?
ਨਹੀਂ।
ਪਤਾ ਲੱਗਿਆ ਕੋਈ? ਪਤਾ ਲੱਗਿਆ ਕੋਈ ਕੌਣ?
ਮੈਨੂੰ ਤਾਂ ਹੁਣ
ਮਿਤੀ 17/10/2023 ਨੂੰ ਪਿੰਡ ਭੋਜੋਵਾਲ, ਥਾਣਾ ਪਤਾਰਾ ਦੇ ਵਿੱਚ ਜਿਹੜਾ ਮਾਵਾਂ ਧੀਆਂ ਦਾ ਇੱਕ ਬਰੂਟਲੀ ਬੜਾ ਮਰਡਰ ਕੀਤਾ ਗਿਆ ਸੀਗਾ, ਜੋ ਜੱਸਾ ਮੋਹਨੋਵਾਲ ਨੇ ਆਪਣੀ ਪਤਨੀ ਅਤੇ ਸੱਸ ਦਾ ਮਰਡਰ ਕਰਵਾਇਆ ਸੀਗਾ ਦੋ ਸ਼ੂਟਰ ਭੇਜ ਕੇ। ਉਹਨਾਂ ਦੇ ਵਿੱਚ ਇੱਕ ਲਵ ਜਿਹੜਾ ਕਲੇਰ ਹੈਗਾ, ਉਹਨੂੰ ਅਸੀਂ ਪਹਿਲਾਂ ਅਰੈਸਟ ਕਰ ਲਿਆ ਸੀਗਾ। ਇੱਕ ਜਿਹੜਾ ਜੱਸਾ ਹੈਪੋਵਾਲ ਹੈ, ਜਿਹੜਾ ਮੇਨ ਬੰਦਾ ਸੀਗਾ ਇਹ 'ਚ ਗੈਂਗਸਟਰ ਇਨਵੋਲਵਡ, ਇਸ ਨੂੰ ਜਿਹੜਾ ਪਹਿਲਾਂ ਕਾਊਂਟਰ ਇੰਟੈਲੀਜੈਂਸ ਨੇ ਅਰੈਸਟ ਕੀਤਾ ਸੀ। ਹੁਣ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਆ, ਜਿਸ ਨੇ ਬੜੇ ਸਨਸਨੀਖੇਜ ਖੁਲਾਸੇ ਕੀਤੇ ਆ, ਜਿਸ ਨੇ ਦੱਸਿਆ ਕਿ ਇਸ ਨੇ ਜੱਸਾ ਮੋਹਨੋਵਾਲ ਦੇ ਨਾਲ ਜਿਹੜਾ ਆ ਸੋਨੂ ਖੱਤਰੀ ਦੇ ਕਹਿਣ ਦੇ ਉੱਪਰ ਗੱਲ ਕੀਤੀ ਸੀ ਔਰ ਜੱਸਾ ਮੋਹਨੋਵਾਲ ਨੇ ਆਪਣੀ ਪਤਨੀ, ਉਸ ਦਾ ਇੱਕ ਫਰੈਂਡ ਔਰ ਇੱਕ ਉਸ ਦੀ ਜਿਹੜੀ ਸੱਸ ਹੈ, ਉਹਨੂੰ ਮਰਡਰ ਕਰਨ ਲਈ ਕਿਹਾ ਸੀਗਾ, ਜੋ ਇਸ ਨੇ ਪਹਿਲਾਂ ਮੋਹਾਲੀ ਵਿਖੇ ਜਿਹੜਾ ਇਹਦੀ ਜੱਸੇ ਮੋਹਨੋਵਾਲ ਦੀ ਵਾਈਫ ਦਾ ਫਰੈਂਡ ਸੀਗਾ, ਉਹ 'ਤੇ ਅਟੈਕ ਕੀਤਾ ਸੀਗਾ। ਉਸ ਤੋਂ ਬਾਅਦ ਇਹਨੇ ਲਵ ਨਾਲ ਮਿਲ ਕੇ ਜਿਹੜਾ ਇਸ ਦਾ ਦੀ ਜੱਸਾ ਮੋਹਨੋਵਾਲ ਦੀ ਵਾਈਫ ਦਾ ਔਰ ਉਸ ਦੀ ਸੱਸ ਦਾ ਕਤਲ ਕੀਤਾ ਸੀ। ਉਹਦੇ ਵਿੱਚ ਜਿਹੜੇ ਹਥਿਆਰ ਹੈ, ਇਸ ਨੂੰ ਜਿਹੜਾ ਸੋਨੂ ਖੱਤਰੀ ਹੈ, ਜਿਹੜਾ ਗੈਂਗਸਟਰ ਬਾਹਰ ਹੈਗਾ ਕੈਨੇਡਾ, ਉਸਨੇ ਮੁਹੱਈਆ ਕਰਾਏ ਸੀਗੇ। ਉਸ ਦੇ ਵਿੱਚ ਇਹਨੇ ਜਿਹੜੇ ਪੰਜ ਬੰਦੇ ਜਿਹੜੇ ਅਸੀਂ ਇਸ ਦੀ ਪੁੱਛਗਿੱਛ ਤੇ ਹੋਰ ਨਾਮਜ਼ਦ ਕੀਤੇ ਆ, ਜਿਹਦੇ ਵਿੱਚ ਇੱਕ ਹਰਪ੍ਰੀਤ ਸਿੰਘ ਬਬਲੂ ਵਾਸੀ ਸਾਗਰ ਗੇਟ ਇਹ ਔਰ ਹਰਕਮਲਪ੍ਰੀਤ ਸਿੰਘ ਜੋਧਾ ਵਾਸੀ ਰਾਏਪੁਰ, ਇਹ ਦੋਨੋਂ ਬੰਦੇ ਜਿਹੜਾ ਇਨੋਵਾ ਕਾਰ ਜਿਸ ਦੇ ਵਿੱਚ ਇਹ ਸਵਾਰ ਹੋ ਕੇ ਪਹਿਲਾਂ ਰੈਕੀ ਕਰਕੇ ਗਏ ਸੀਗੇ ਉਹਨਾਂ ਨੂੰ। ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਗੋਪੀ ਵਾਸੀ ਝਿੰਗੜਾ, ਜਿਸ ਨੇ ਇਹਨਾਂ ਨੂੰ ਇੱਕ ਮੋਟਰਸਾਈਕਲ ਮੁਹੱਈਆ ਕਰਾਇਆ ਸੀ, ਜਿਸ ਤੇ ਆ ਕੇ ਇਹਨਾਂ ਨੇ ਇਹ ਕ੍ਰਾਈਮ ਜਿਹੜਾ ਇਸ ਨੂੰ ਅੰਜਾਮ ਦਿੱਤਾ ਸੀਗਾ। ਔਰ ਉਸ ਤੋਂ ਬਾਅਦ ਦੋ ਬੰਦੇ ਜਿਹੜੇ ਆ, ਜਸਵੰਤ ਸਿੰਘ ਬੰਤ ਤੇ ਅਨੁਜ ਕੁਮਾਰ ਵਾਸੀ ਜਗਤਪੁਰਾ ਤੇ ਹਕੀਮਪੁਰ, ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ, ਜਿਨ੍ਹਾਂ ਦੇ ਕੋਲ ਇਸ ਨੇ ਬਾਅਦ ਚ ਮਰਡਰ ਕਰਨ ਤੋਂ ਬਾਅਦ ਪਨਾਹ ਲਈ ਸੀ, ਇਹਨਾਂ ਨੇ ਉਹਨਾਂ ਨੂੰ ਠਹਿਰ ਦਿੱਤੀ ਸੀਗੀ। ਸੋ ਇਸ ਦੇ ਨਾਲ ਟੋਟਲ ਜਿਹੜੇ ਇਹਦੇ ਵਿੱਚ ਸੱਤ ਮੁਲਜ਼ਮ ਜਿਹੜੇ ਇੱਥੇ ਹੋ ਗਏ, ਅੱਠਵਾਂ ਮੁਲਜ਼ਮ ਜਿਹੜਾ ਸੋਨੂ ਖੱਤਰੀ ਹੈ, ਜਿਹਦੇ ਵਿੱਚੋਂ ਅਸੀਂ ਦੋ ਮੁਲਜ਼ਮ ਫੜ ਲਏ ਨੇ ਮੇਨ ਔਰ ਬਾਕੀਆਂ ਨੂੰ ਅਸੀਂ ਸਾਡੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ।